ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਅਸੀਂ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਅੱਜ ਆਪਾਂ ਜਾਣਾ ਹੈਗਾ ਪੇਕਿਆਂ ਨੂੰ, ਛੁੱਟੀਆਂ ਹੋ ਗਈਆਂ ਤੇ ਤਾਂ ਹੀ ਮੈਂ ਅੱਜ ਤਿਆਰ ਤੁਰ ਹੋ ਕੇ ਲੰਮੇ ਲੰਮੇ ਕਾਂਟੇ ਪਾ ਕੇ ਤਿਆਰੀ ਕੀਤੀ ਹੈ ਤੇ ਗੋਟੇ ਵਾਲੀ ਚੁੰਨੀ ਆਪਾਂ ਲੈ ਲਈ, ਠੀਕ ਹੈ। ਹਫਤੇ ਦਸ ਦਿਨ ਲਈ ਜਾਣਾ ਹੈ, ਚਾਰ ਪੰਜ ਛੁੱਟੀਆਂ ਰਹਿ ਗਈਆਂ ਮੇਰੀਆਂ। ਤੇ ਜਾਣ ਵੇਲੇ ਫਿਰ ਮੈਂ ਇੱਕ ਛੋਟਾ ਜਿਹਾ ਕੰਮ ਕਰ ਰਹੀ ਸੀ ਤੇ ਫਿਰ ਸੋਚਿਆ ਕਿਉਂ ਨਾ ਤੁਹਾਡੇ ਨਾਲ ਵੀ ਸ਼ੇਅਰ ਕਰਿਆ ਜਾਵੇ। ਮੈਂ ਜਾਣ ਵਾਸਤੇ ਛੋਟੇ ਛੋਟੇ ਆਪਣੀ ਜਿਹੜੀਆਂ ਰੂਟੀਨ ਦੇ ਵਿੱਚ ਟੌਪਸ, ਈਅਰਰਿੰਗਸ ਵਗੈਰਾ ਪਾਉਣੀ ਹੈ, ਚੇਨ ਪਾਉਣੀ ਹੈ, ਹਨਾ, ਤਾਂ ਉਹਨਾਂ ਨੂੰ ਸਾਫ਼ ਕਰਨ ਲੱਗੀ। ਥੋੜ੍ਹਾ ਟਾਈਮ ਸੀਗਾ, ਬ੍ਰਦਰ ਆ ਰਿਹਾ ਲੈਣ ਤੇ ਉਹਦੇ ਆਉਣ 'ਚ ਹਜੇ ਥੋੜ੍ਹਾ ਜਿਹਾ ਟਾਈਮ ਹੈ। ਮੈਂ ਸੋਚਿਆ ਚਲੋ ਖੜੇ ਖੜੇ ਫਿਰ ਇਹ ਵੀ ਸਫਾਈ ਕਰ ਲਈਏ, ਲਿਸ਼ਕ ਜਾਣਗੇ ਇਹ। ਤੇ ਫਿਰ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ, ਹੋ ਸਕਦਾ ਤੁਹਾਡੇ ਕੋਲੇ ਮੇਰੇ ਨਾਲੋਂ ਵਧੀਆ ਆਈਡੀਆਜ਼ ਹੋਣ, ਬਟ ਜਿਹੜਾ ਮੇਰਾ ਆਈਡੀਆ ਹੈ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਣੀ ਹੈ, ਠੀਕ ਹੈ। ਤੇ ਮੈਂ ਕੀ ਕੀਤਾ ਹੋਇਆ ਹੈ, ਮੈਂ ਇਹਦੇ ਵਿੱਚ ਤੁਹਾਨੂੰ ਤੁਹਾਨੂੰ ਦਿਖਾਉਣੀ ਹੈ ਮੈਂ ਕੀ ਕੀਤਾ ਹੈ। ਗੈਸ ਦੇ ਉੱਤੇ ਮੈਂ ਪਾਣੀ ਰੱਖਿਆ, ਜਿਹਦੇ ਵਿੱਚ ਮੈਂ ਕੀ ਪਾਇਆ ਹੋਇਆ, ਥੋੜੀ ਜੀ ਵਿਮ ਟਾਈਪ, ਮਤਲਬ ਥੋੜੀ ਉਹ ਪਾਈ ਹੋਈ ਹੈ। ਤੇ ਹੁਣ ਮੈਂ ਇਹਦੇ ਵਿੱਚ ਕੀ ਪਾਉਂਗੀ, ਥੋੜੀ ਜਿਹੀ ਹਲਦੀ ਪਾਉਂਗੀ, ਨਾਰਮਲ ਹਲਦੀ ਜਿਹੜੀ ਆਪਾਂ ਰੂਟੀਨ 'ਚ ਵਰਤਦੇ ਆਂ ਖਾਣਾ ਪਕਾਉਣ ਵਾਸਤੇ, ਠੀਕ ਹੈ। ਤੇ ਇਹਦੇ 'ਚ ਕੋਈ ਨਹੀਂ ਹੈਗਾ ਵੀ ਵੱਧ ਪੈ ਗਈ ਘੱਟ ਪੈ ਗਈ, ਕਿਉਂਕਿ ਆਪਾਂ ਕਿਹੜਾ ਇਹ ਖਾਣੀ ਹੈ। ਤੇ ਹੁਣ ਮੈਂ ਇਹਦੇ ਵਿੱਚ ਨਾ ਆਪਣੀਆਂ ਕੋਲੀਆਂ ਕੱਢਤੀਆਂ ਤੇ ਇਕੱਲੇ ਜਿਹੜੇ ਇਹ ਹੈਗੇ ਆ, ਹਲਕਾ ਜਿਹਾ ਇਹਨੂੰ ਬੋਇਲ ਆਉਂਦਾ ਰਹਿਣ ਦਿਓ, ਠੀਕ ਹੈ। ਲਓ ਸਾਰੀਆਂ ਰਿੰਗਸ, ਠੀਕ, ਤੇ ਕੋਲੀਆਂ ਨਵੀਂ ਕੱਢ ਲੈਣੀ ਹੈ ਜੇ ਤੁਹਾਡੀਆਂ ਕੋਲੀਆਂ ਪਲਾਸਟਿਕ ਦੀਆਂ, ਠੀਕ ਹੈ ਜੀ। ਲਓ ਸਾਰਾ ਕੁਝ ਆਪਾਂ ਇਹ ਚ ਪਾਤਾ ਤੇ ਹੁਣ ਇਹਨੂੰ ਆਪਾਂ ਇੱਕ ਅੱਧੇ ਮਿੰਟ ਦਾ ਬੋਇਲ ਆਉਣ ਦਿੰਨੇ ਆ, ਠੀਕ ਹੈ। ਬਸ ਇੰਨਾ ਕੁ ਬਹੁਤ ਹੈ ਕਿਉਂਕਿ ਪਾਣੀ ਬਹੁਤ ਉਹ ਹੈ, ਬੋਇਲਿੰਗ ਹੈ, ਉਬਲ ਰਿਹਾ ਪਾਣੀ। ਤੇ ਇੱਕ ਅੱਧਾ ਮਿੰਟ ਆਪਾਂ ਇਹਨੂੰ ਇਹਦੇ ਵਿੱਚ ਪਿਆ ਰਹਿਣ ਦੇਵਾਂਗੇ ਤੇ ਉਸ ਤੋਂ ਬਾਅਦ ਇਹਦੀ ਹਲਕੀ ਜਿਹੀ ਬਰਸ਼ਿੰਗ ਕਰਾਂਗੇ, ਠੀਕ ਹੈ। ਤੇ ਵੇਖਿਓ ਤੁਸੀਂ ਐਨ ਇੱਕਦਮ ਸੋਹਣੀ ਹੋ ਜਾਣਗੇ, ਕਿਉਂਕਿ ਜਿਹੜਾ ਗੋਲਡ ਹੈਗਾ ਉਹਨੂੰ ਵੀ ਕਦੇ ਕਦੇ, ਕਿਉਂਕਿ ਰੂਟੀਨ 'ਚ ਵਰਤਦੇ ਵਰਤਦੇ ਨਾ ਉਹਦੇ ਉੱਤੇ ਵੀ ਮਿੱਟੀ ਘੱਟਾ ਜਾਂ ਜਾਲੀਆਂ ਜਿਹੀਆਂ ਬੰਦ ਹੋ ਜਾਂਦੀਆਂ ਨੇ ਤੇ ਉਹਦਾ ਜਿਹੜਾ ਉਹ ਨਿਖਾਰ ਜਿਹਾ ਹੁੰਦਾ ਉਹ ਘਟ ਜਾਂਦਾ ਤੇ ਫਿਰ ਉਹਨਾਂ ਸੋਹਣਾ ਵੀ ਨਹੀਂ ਲੱਗਦਾ ਹੁੰਦਾ ਪਾਇਆ ਹੋਇਆ। ਤੇ ਹੁਣ ਮੈਂ ਫਿਰ ਇਹਦੇ ਵਿੱਚ ਕਰਦੀ ਹਾਂ ਇਹ ਚੀਜ਼ਾਂ ਪਾ ਕੇ, ਜਿਹੜਾ ਆਪਾਂ ਹਲਦੀ ਪਾਉਂਦੇ ਆ ਨਾ ਉਹਦੇ ਨਾਲ ਇਹ ਹੁੰਦਾ ਕਿ ਇਹਨਾਂ ਦਾ ਜਿਹੜਾ ਪੀਲਾਪਣ ਨਾ ਹੋਰ ਵੀ ਸੋਹਣਾ ਸੋਹਣਾ ਪੀਲਾ ਪੀਲਾ ਲੱਗਣ ਲੱਗ ਜਾਂਦਾ ਸੋਨੇ ਦਾ, ਠੀਕ ਹੈ, ਗੋਲਡ ਦਾ। ਤੇ ਜੇ ਤੁਸੀਂ ਨਹੀਂ ਇਹਨਾਂ ਕਰ ਸਕਦੇ ਤੇ ਫਿਰ ਤੁਸੀਂ ਆਪਣਾ ਇੰਨਾ ਇਹ ਵੀ ਕਰ ਸਕਦੇ ਹੋ ਵੀ ਥੋੜਾ ਜਿਹਾ ਕੋਲਗੇਟ ਲੈ ਕੇ ਤੇ ਠੰਡੇ ਪਾਣੀ ਦੇ ਨਾਲ ਹੀ ਮੈਂ ਤਾਂ ਫਿਰ ਤਾਂ ਕਰ ਲੈਂਦੀ ਹੁੰਦੀ ਰੂਟੀਨ ਦੇ ਵਿੱਚ, ਤਾਂ ਉਹ ਵੀ ਕਾਫੀ ਸਾਫ਼ ਹੋ ਜਾਂਦਾ। ਬਟ ਅੱਜ ਮੈਂ ਇਹ ਆਪਣਾ ਪੁਰਾਣੇ ਤਰੀਕੇ ਨਾਲ ਪਹਿਲਾਂ ਇਦਾਂ ਹੀ ਕਰਦੀ ਹੁੰਦੀ ਸੀ ਤੇ ਬਹੁਤ ਸੋਹਣੇ ਖੱਟੇ ਖੱਟੇ ਨਿਕਲੇ ਹੁੰਦੇ ਨੇ ਪੀਲੇ ਪੀਲੇ, ਤੇ ਹੁਣ ਮੈਂ ਉਹੀ ਕਰਦੀ ਹਾਂ ਤੇ ਇਹਨੂੰ ਤਾਂ ਕਿ ਸਾਫ਼ ਹੋ ਜਾਵੇ ਇੱਕਦਮ ਇਹ। ਤੇ ਬ੍ਰਦਰ ਦੇ ਆਉਣ ਤੋਂ ਪਹਿਲਾਂ ਪਹਿਲਾਂ ਬਾਕੀ ਸਾਰੀ ਤਿਆਰੀ ਕੀਤੀ ਪਈ ਹੈ, ਠੀਕ ਹੈ। ਤੇ ਇੱਕ ਦੋ ਤੁਹਾਨੂੰ ਮੈਂ ਖੜੇ ਖੜੇ ਹੋਰ ਸ਼ੇਅਰ ਕਰੂੰਗੀ ਤੁਹਾਡੇ ਨਾਲ ਗੱਲ ਵੀ ਇਹ ਕਹਿ ਲਓ ਟਿਪ ਕਹਿ ਲਓ ਜਾਂ ਜੋ ਮੈਂ ਯੂਜ਼ ਕਰਦੀ ਹਾਂ ਉਹ ਸਮਝ ਲਓ ਕਿ ਇੱਕ ਨਾ ਜਿਵੇਂ ਆਪਣੀ ਕਿਚਨ ਦੇ ਵਿੱਚ ਜਦੋਂ ਆਪਾਂ ਕੰਮ ਕਰਦੇ ਹਾਂ ਨਾ, ਥੱਲੇ ਕੁਛ ਨਾ ਕੁਛ ਡਿੱਗ ਪੈਂਦਾ ਹੈ, ਵੀ ਕਦੇ ਕੋਈ ਮਾੜਾ ਮੋਟਾ ਸਬਜ਼ੀ ਦਾ ਪੀਸ ਗਿਰ ਗਿਆ ਪਾਉਣ ਲੱਗਿਆਂ ਤੋਂ ਬੱਚਿਆਂ ਤੋਂ, ਜਾਂ ਆਪ ਤੋਂ ਵੀ ਕਈ ਵਾਰੀ ਗਿਰ ਜਾਂਦੀ ਕੋਈ ਚੀਜ਼ ਥੱਲੇ, ਤਾਂ ਫਿਰ ਨਾ ਉਹ ਸਾਰੇ ਕਿਤੇ ਜਾਂ ਮਾੜਾ ਮੋਟਾ ਪਾਣੀ ਦਾ ਡ੍ਰੌਪ ਗਿਰ ਗਏ ਜਾਂ ਸਬਜ਼ੀ ਧੋਂਦੇ ਧੋਂਦਿਆਂ ਤੋਂ ਆਪਣੇ ਜਾਂ ਭਾਂਡੇ ਕਰਦਿਆਂ ਤੋਂ ਥੱਲੇ, ਹਨਾ। ਤੇ ਉਹਦੇ ਵਾਸਤੇ ਨਾ ਮੈਂ ਜਿਹੜੀ ਚੀਜ਼ ਯੂਜ਼ ਕਰਦੀ ਹੁੰਦੀ ਹਾਂ, ਮੈਂ ਇੱਕ ਮੈਟ ਰੱਖਦੀ ਹਾਂ ਹਮੇਸ਼ਾ ਆਪਣੀ ਰਸੋਈ 'ਚ। ਤਾਂ ਉਹ ਜਿਹੜਾ ਮੈਟ ਹੈ ਉਹਦਾ ਇਹ ਫਾਇਦਾ ਹੁੰਦਾ, ਮੈਂ ਤੁਹਾਨੂੰ ਹੁਣ ਦਿਖਾਈ ਦਿੰਨੀ ਹੈ। ਹੁਣ ਮੈਂ ਪੋਚੇ ਲਾਉਂਦੇ ਹੋਏ ਇੱਕ ਸਾਈਡ ਤੇ ਕਰਤਾ ਸੀ। ਆਹ ਵਾਲੀ ਮੈਟ ਨਾ ਇਸ ਤਰ੍ਹਾਂ ਕਾਟਨ ਮੈਟ, ਇਸ ਤਰ੍ਹਾਂ ਦੀ ਕਾਟਨ ਮੈਟ ਤੁਸੀਂ ਮੈਂ ਰੱਖੀ ਹੁੰਦੀ ਹੈ, ਕਾਟਨ ਦੀ ਹੈ ਇਹ, ਠੀਕ ਹੈ। ਤੇ ਇਹ ਮੈਟ ਦਾ ਇਹ ਫਾਇਦਾ ਹੁੰਦਾ ਹੈ ਕਿ ਜਦੋਂ ਕੋਈ ਚੀਜ਼ ਗਿਰ ਗੁਰ ਗਈ ਕਈ ਵਾਰੀ ਬੱਚਿਆਂ ਤੋਂ ਪਾਉਂਦਿਆਂ ਤੋਂ ਜਾਂ ਵੈਸੇ ਤਾਂ ਜਾਂ ਕੋਈ ਪਾਣੀ ਪੂਣੀ ਗਿਰ ਗਿਆ, ਤਾਂ ਨਾਲ ਦੀ ਨਾਲ ਹੀ ਇਹਨੂੰ ਇਦਾਂ ਹੀ ਘਸਾ ਦਈਦਾ। ਤੇ ਦੂਜਾ ਇਹਦੇ ਉੱਤੇ ਖੜ੍ਹ ਕੇ ਜਦੋਂ ਆਪਾਂ ਕੰਮ ਕਰਦੇ ਹਾਂ ਤੇ ਫਿਰ ਆਪਣੇ ਪੈਰ ਵੀ ਨਹੀਂ ਠੰਡੇ ਹੁੰਦੇ ਸਰਦੀਆਂ 'ਚ ਹੁਣ, ਠੀਕ ਹੈ। ਤੇ ਇਹਦਾ ਇਹ ਹੈਗਾ ਕਿ ਤੁਸੀਂ ਇਹਨੂੰ ਡੋਰ ਮੈਟ ਦੇ ਤੌਰ ਤੇ ਨਹੀਂ ਯੂਜ਼ ਕਰਦੀ ਮੈਂ ਇਹਨੂੰ, ਵੈਸੇ ਕਿਚਨ ਦੇ ਵਿੱਚ ਰੱਖੀ ਹੁੰਦੀ ਹੈ ਮੈਂ ਇਹ ਮੈਟ। ਤੇ ਜਦੋਂ ਤੁਸੀਂ ਬਰਤਨ ਬੁਰਤਨ ਕਰਦੇ ਆ ਤੇ ਜਿੱਥੇ ਖੜ੍ਹ ਕੇ, ਤਾਂ ਉੱਥੇ ਥੱਲੇ ਆਪਾਂ ਇਹ ਰੱਖਿਆ ਹੁੰਦਾ ਤੇ ਜੇ ਥੋੜ੍ਹਾ ਬਹੁਤਾ ਪਾਣੀ ਗਿਰਦਾ ਵੀ ਹੈ ਤੇ ਉੱਤੇ ਗਿਰੀ ਜਾਂਦਾ। ਤਾਂ ਕਾਫੀ ਮਤਲਬ ਹੈਲਪਫੁਲ ਹੁੰਦੀ ਹੈ ਇਹ ਚੀਜ਼, ਮੈਨੂੰ ਕਾਫੀ ਯੂਜ਼ਫੁਲ ਲੱਗੀ ਸੀ ਇਹ ਚੀਜ਼ ਕਿ ਰਸੋਈ ਦੇ ਵਿੱਚ ਤੁਹਾਨੂੰ ਡੋਰ ਮੈਟ ਨਾਲੋਂ ਜ਼ਿਆਦਾ ਇੱਕ ਜਨਰਲ ਮੈਟ ਵੈਸੇ ਹੀ ਰੱਖਣੀ ਚਾਹੀਦੀ ਹੈ, ਕਾਟਨ ਦੀ ਹੋਵੇ ਪਰ, ਕਿਉਂਕਿ ਜਦੋਂ ਦੋ ਚਾਰ ਦਿਨਾਂ ਬਾਅਦ, ਹਫ਼ਤੇ ਬਾਅਦ ਤੁਹਾਨੂੰ ਲੱਗੇ ਕਿ ਮੈਲੀ ਹੋ ਗਈ, ਤੇ ਫਿਰ ਤੁਸੀਂ ਇਹਨੂੰ ਧੋ ਸਕੋ, ਮਸ਼ੀਨ 'ਚ ਸੁੱਟ ਕੇ ਧੋ ਦਿਓ, ਬਸ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਤੇ ਪਰ ਹੈਲਪਫੁਲ ਬਹੁਤ ਹੁੰਦੀ ਹੈ ਇਹ ਚੀਜ਼, ਠੀਕ। ਤੇ ਦੂਜਾ ਜਦੋਂ ਤੁਸੀਂ ਆਪਾਂ ਰੋਟੀ ਰੱਖਦੇ ਹਾਂ ਨਾ ਜਿਹੜੇ ਡੱਬੇ ਦੇ ਵਿੱਚ, ਤੇ ਉਹ ਡੱਬੇ ਦੇ ਵਿੱਚ ਨਾ ਰੋਟੀ ਜਿਹੜੀ ਲਾਸਟ ਵਾਲੀ ਹੁੰਦੀ ਹੈ ਉਹ ਚਿਪਚਿਪੀ ਜਿਹੀ ਹੋ ਜਾਂਦੀ ਹੈ, ਗਿੱਲੀ ਜਿਹੀ ਹੋ ਜਾਂਦੀ ਹੈ, ਪਾਣੀ ਛੱਡ ਜਾਂਦੀ ਹੈ, ਤੇ ਕਿਉਂਕਿ ਭਾਫ ਹੁੰਦੀ ਹੈ ਵਿੱਚ। ਤੇ ਉਹਦੇ ਵਾਸਤੇ ਜਾਂ ਤਾਂ ਫਿਰ ਆਪਾਂ ਨੂੰ ਇੱਕ ਤਾਂ ਇਹ ਟਿਪ ਹੈ ਕਿ ਆਪਾਂ ਉਹਦੇ ਤੇ ਇੱਕ ਇੱਕ ਜਿਹੜਾ ਪੌਣਾ ਹੈ ਉਹਨੂੰ ਚਾਰ ਤਹਿਆਂ ਲਾ ਕੇ ਹੇਠਾਂ ਉਹ ਵਿਛਾ ਦਈਏ ਪਹਿਲਾਂ, ਤੇ ਫਿਰ ਉੱਤੇ ਰੋਟੀਆਂ ਰੱਖੀਏ ਇੱਕ ਹੋਰ ਪੌਣਾ ਰੱਖ ਕੇ। ਤੇ ਜਾਂ ਫਿਰ ਇੱਕ ਇਹ ਇਸ ਤਰ੍ਹਾਂ ਦਾ ਜਿਹੜਾ ਸਪਰਿੰਗ ਹੁੰਦਾ, ਠੀਕ ਹੈ, ਇਹ ਸਪਰਿੰਗ ਜਾਂ ਤੁਸੀਂ ਲੈ ਕੇ ਆ, ਮੇਰਾ ਕਾਫੀ ਪੁਰਾਣਾ ਹੋ ਗਿਆ, ਤੇ ਇਹ ਸਪਰਿੰਗ ਲੈ ਕੇ ਇਹਦੇ ਇਹਨੂੰ ਥੱਲੇ ਰੱਖ ਦਿਓ ਡੱਬੇ ਦੇ ਵਿੱਚ, ਤੇ ਫਿਰ ਇਹਦੇ ਉੱਤੇ ਪੌਣਾ ਵਿਛਾਓ, ਫਿਰ ਰੋਟੀਆਂ ਰੱਖੋ ਤੁਸੀਂ, ਬਿਲਕੁਲ ਵੀ ਚਿਪਚਿਪੀਆਂ ਨਹੀਂ ਹੋਣਗੀਆਂ ਰੋਟੀਆਂ, ਕੋਈ ਪਸੀਨਾ ਨਹੀਂ ਆਊਗਾ। ਜਿਵੇਂ ਪਹਿਲਾਂ ਤਾਂ ਆਪਣੇ ਛਾਬੇ ਹੁੰਦੇ ਸੀ ਹਨਾ, ਤੂਤ ਦੀਆਂ ਛਟੀਆਂ ਦੇ ਤੇ ਉਹਨਾਂ ਦੇ ਵਿੱਚ ਤਾਂ ਹਵਾ ਪੈਂਦੀ ਰਹਿੰਦੀ ਸੀ, ਇਸ ਕਰਕੇ ਉਹ ਇਦਾਂ ਉਹ ਗੁੱਡ ਹੁੰਦੀਆਂ ਸੀ। ਤੇ ਇਹ ਰੱਖਣ ਨਾਲ ਤੁਹਾਡੀ ਰੋਟੀ ਵੀ ਨਹੀਂ ਚਿਪਚਿਪੀ ਹੋਊਗੀ ਤੇ ਸਮੈਲੀ ਵੀ ਨਹੀਂ ਹੋਊਗਾ ਡੱਬਾ, ਥੋੜ੍ਹਾ ਜਿਹਾ ਸਮੈਲੀ ਜਿਹਾ ਹੋ ਜਾਂਦਾ ਕੁਛ ਟਾਈਮ ਬਾਅਦ ਡੱਬੇ ਚੋਂ, ਤੇ ਇਹ ਚੀਜ਼ ਬਹੁਤ ਵਧੀਆ ਰਹਿੰਦੀ ਹੈ, ਠੀਕ ਹੈ। ਤੇ ਇੱਕ ਜਦੋਂ ਤੁਸੀਂ ਆਲੂ ਬੋਇਲ ਕਰਦੇ ਹੋ ਹਨਾ, ਤਾਂ ਆਲੂ ਬੋਇਲ ਕਰਨ ਵੇਲੇ ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੀ ਸੀਗਾ ਕਿ ਜਦੋਂ ਆਪਾਂ ਆਲੂ ਬੋਇਲ ਕਰਨੇ ਪਾਣੀ ਜ਼ਿਆਦਾ ਨਹੀਂ ਪਾਉਣਾ, ਤੇ ਦੂਜਾ ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਿੰਬੂ ਦਾ ਪੀਸ ਸਿੱਟ ਦਿਆ ਕਰੋ, ਭਾਵੇਂ ਨਿਚੜਿਆ ਹੋਇਆ ਵੀ ਹੋਵੇ ਭਾਵੇਂ, ਤੇ ਉਹਦੇ ਨਾਲ ਤੁਹਾਡਾ ਜਿਹੜਾ ਕੁੱਕਰ ਉਹ ਕਾਲਾ ਨਹੀਂ ਹੁੰਦਾ। ਤੇ ਤੀਸਰੀ ਟਿਪ ਉਹਦੇ ਵਿੱਚ ਇਹ ਹੁੰਦੀ ਹੈ ਕਿ ਜੇ ਸਾਡੇ ਨਾ ਆਲੂ ਜਿਹੜੇ ਆ ਉਹ ਕਈ ਵਾਰੀ ਫਟ ਜਾਂਦੇ ਆ ਤੇ ਵਿੱਚ ਪਾਣੀ ਜਿਹਾ ਵੜ ਜਾਂਦਾ ਤੇ ਉਹ ਫਿਰ ਰੋਟੀ ਬਣਾਉਣੀ ਜੀ ਔਖੀ ਹੋ ਜਾਂਦੀ ਚਿਪਚਿਪੀ ਜੀ। ਤੇ ਉਹਦੇ ਵਾਸਤੇ ਇਹ ਹੈਗਾ ਕਿ ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਨਮਕ ਪਾ ਦਿਆ ਕਰੋ ਪਾਣੀ 'ਚ, ਫਿਰ ਆਲੂ ਫਟਦੇ ਨਹੀਂ। ਤੇ ਜੇ ਤੁਹਾਡੇ ਜਿਹੜੇ ਜਦੋਂ ਜਦ ਵੀ ਆਪਾਂ ਆਲੂਆਂ ਦੀ ਪਿੱਠੀ ਬਣਾਉਣੀ ਹੈ ਹਨਾ, ਤਾਂ ਆਲੂ ਆਪਣੇ ਪਾਣੀ ਜਿਹਾ ਨਾ ਛੱਡ ਜਾਣ, ਹੋਰ ਜ਼ਿਆਦਾ ਚਿਪਚਿਪੇ ਜਿਹੇ ਨਾ ਹੋ ਜਾਣ, ਉਹਦੇ ਵਾਸਤੇ ਇਹ ਹੁੰਦਾ ਹੈ ਕਿ ਬਾਕੀ ਸਾਰਾ ਕੁਝ ਤੁਸੀਂ ਪਾ ਕੇ ਰੱਖ ਲਓ, ਮਤਲਬ ਸਿਰਫ ਨਮਕ ਨੂੰ ਛੱਡ ਕੇ ਬਾਕੀ ਸਾਰੀ ਤਿਆਰੀ ਕਰ ਲਓ। ਨਮਕ ਤੁਸੀਂ ਉਦੋਂ ਪਾਓ ਕਿਉਂਕਿ ਆਪਾਂ ਉਹ 'ਚ ਪੁਦੀਨਾ ਧਨੀਆ ਧੁਨੀਆ ਪਾਇਆ ਹੁੰਦਾ ਅੱਜ ਕੱਲ੍ਹ ਜਿਵੇਂ ਸਰਦੀਆਂ, ਤਾਂ ਫਿਰ ਜਦੋਂ ਆਪਾਂ ਉਹ 'ਚ ਨਮਕ ਪਾ ਦਿੰਦੇ ਤਾਂ ਉਹ ਆਪਣਾ ਪਾਣੀ ਛੱਡ ਜਾਂਦਾ, ਤਾਂ ਫਿਰ ਹੋਰ ਜ਼ਿਆਦਾ ਪਿਚ ਪਿਚੇ ਜਿਹੇ ਹੋ ਜਾਂਦੇ ਆ ਤੇ ਰੋਟੀ ਬਣਾਉਣੀ ਔਖੀ ਹੋ ਜਾਂਦੀ ਹੈ। ਤੇ ਸਾਰਾ ਕੁਝ ਪਾ ਕੇ ਰੱਖ ਲਓ ਸਿਰਫ ਨਮਕ ਨੂੰ ਛੱਡ ਕੇ, ਤੇ ਨਮਕ ਨੂੰ ਸਿਰਫ ਉਦੋਂ ਪਾਉਣਾ ਹੈ ਜਦੋਂ ਆਪਣਾ ਪੂਰੀ ਤਿਆਰੀ ਹੋ ਗਈ ਵੀ ਹੁਣ ਆਪਾਂ ਰੋਟੀ ਬਣਾਉਣੀ ਸ਼ੁਰੂ ਕਰਨੀ ਹੈ, ਤੇ ਉਦੋਂ ਤੁਸੀਂ ਫਿਰ ਨਮਕ ਪਾਓ। ਫਿਰ ਵੀ ਤਾਂ ਉਹ ਤੁਹਾਡੀ ਜਿਹੜੀ ਹੈ ਆਲੂ ਹੈ ਜਿਹੜੇ ਪਿਚ ਪਿਚੇ ਜਿਹੇ ਨਹੀਂ ਹੋਣਗੇ ਤੇ ਆਰਾਮ ਨਾਲ ਤੁਸੀਂ ਰੋਟੀ ਬਣਾ ਸਕਦੇ ਹੋ। ਠੀਕ ਹੈ, ਤੇ ਲਓ ਜੀ, ਹੁਣ ਆਪਣੀ ਹੋ ਗਈ ਤਿਆਰੀ ਤੇ ਇਹਨੂੰ ਆਪਾਂ ਕਰ ਦਿੰਨੇ ਆ ਸਾਫ਼। ਮੇਰਾ ਖਿਆਲ ਆ ਵੀ ਮੈਂ ਇਹਨੂੰ ਹੱਥ ਲਾ ਪਾਉਂਗੀ। Let me ਸੀ। ਪਹਿਲਾਂ ਹੀ ਸਾਫ਼ ਹੋ ਗਏ ਵੈਸੇ ਤਾਂ ਇਹ, ਹਲੋ ਪਹਿਲਾਂ ਹੀ ਹੋ ਗਏ, ਲੋੜ ਹੀ ਨਹੀਂ ਪੈਣੀ ਮੈਨੂੰ ਲੱਗਦਾ ਇਹਨਾਂ ਨੂੰ ਛੇੜਨ ਦੀ। ਲਓ, ਹਲਕਾ ਹਲਕਾ ਆਪਾਂ ਬਰੱਸ਼ ਕਰ ਦੇਣਾ ਇਹਨੂੰ ਤੇ ਫਿਰ ਸਿੰਪਲ ਪਾਣੀ ਦੇ ਵਿੱਚ ਧੋ ਦੇਣਾ ਹੈ। ਲੋੜ ਹੀ ਨਹੀਂ ਇਹਨੂੰ ਬਰਸ਼ਿੰਗ ਦੀ ਵੀ ਲੋੜ ਨਹੀਂ ਗੀ। ਇਦਾਂ ਹੀ ਮੈਨੂੰ ਲੱਗਦਾ ਜਿਵੇਂ ਇਹਨੂੰ ਐਂ ਮਾਰਦੇ ਆ ਨਾ ਪਾਣੀ ਨੂੰ। ਆਹ ਮੇਰੇ ਜਿਹੜੇ ਟੌਪਸ ਹੈ ਨਾ, ਬਹੁਤ ਜ਼ਿਆਦਾ ਗੰਦੇ ਸੀਗੇ ਇਹ, ਮੈਨੂੰ ਲੱਗੀ ਜਾਂਦੇ ਸੀ, ਬਸ ਘੋਲ ਹੋਈ ਪਈ ਸੀ ਕਰਨ ਦੀ। ਆਪ ਨੂੰ ਮੈਨੂੰ ਫੀਲ ਹੋ ਰਿਹਾ ਸੀ ਵੀ ਬਹੁਤ ਗੰਦੇ ਆ ਇਹ। ਆਹ ਦੇਖੋ, ਇਹਦੇ ਵਿੱਚ ਤਾਂ ਫਿਰ ਨਿਕਲਦਾ ਹੀ ਨਹੀਂ ਮਿੱਟੀ ਇੱਕ ਵਾਰੀ ਵੜ ਜੇ ਤਾਂ, ਤੇ ਇਹਨੂੰ ਤਾਂ ਫਿਰ ਐਵੇਂ ਬੋਇਲ ਦੇ ਕੇ ਹੀ ਸਾਫ਼ ਕਰਨਾ ਪੈਂਦਾ ਹੈ, ਹੋਰ ਇਹਦਾ ਕੋਈ ਤਰੀਕਾ ਨਹੀਂ ਹੁੰਦਾ ਇਹਨੂੰ ਸਾਫ਼ ਕਰਨ ਦਾ। ਕੁੰਡਿਆਂ ਕੰਡਿਆਂ ਤੋਂ ਐਨ ਚੰਗੀ ਤਰ੍ਹਾਂ ਸਾਫ਼ ਹੋ ਗਈ ਹੁਣ ਇਹ। ਆਹ ਦੇਖੋ, ਮੇਰੇ ਵਾਈਟ ਹੈ, ਇਹ ਬਹੁਤ ਸੋਹਣੇ ਲੱਗਦੇ ਜਦੋਂ ਇਹ ਸਾਫ਼ ਹੋ ਜਾਂਦੇ ਆ। ਇਹਨੂੰ ਤਾਂ ਮੈਨੂੰ ਅਕਸਰ ਸਾਫ਼ ਕਰਨਾ ਪੈਂਦਾ ਕਿਉਂਕਿ ਵਾਈਟ ਹੈ ਨਾ, ਇਸ ਕਰਕੇ। ਲਓ ਜੀ, ਹੋ ਗਏ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਕੇ ਸਿੰਪਲ ਪਾਣੀ ਚ ਪਾ ਲੈਂਦੇ ਹਾਂ। ਲਓ ਜੀ, ਬਣ ਗਈ ਵਧੀਆ। ਪਰ ਮੇਰੇ ਆਪਣੇ ਹੱਥ ਖਰਾਬ ਹੋ ਗਏ, ਚਲੋ ਕੋਈ ਨਹੀਂ, ਮੈਂ ਧੋ ਦੂੰਗੀ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿੰਨੇ ਸੋਹਣੇ ਹੋ ਗਏ ਇਹ। ਪਹਿਲਾਂ ਇਹਨਾਂ ਨੂੰ ਸੁਕਾਉਂਗੀ ਮੈਂ। ਲਓ ਜੀ, ਆਪਾਂ ਇਹਨੂੰ ਹੁਣ ਵਾਈਟ ਕੱਪੜੇ ਦੇ ਉੱਤੇ ਪਾ ਲਿਆ, ਸੌਫਟ ਜਿਹਾ ਕੱਪੜਾ ਲੈ ਕੇ ਤੇ ਉਹਦੇ ਉੱਤੇ ਆਪਾਂ ਇਹਨੂੰ ਸੁਕਾ ਦੇਣਾ ਹੈ। ਠੀਕ ਹੈ, ਤੇ ਲਓ ਤੁਹਾਨੂੰ ਦਿਖਾਉਣੀ ਹੈ, ਦੇਖੋ ਮੇਰਾ ਖਿਆਲ ਹੈ ਵੀ ਤੁਹਾਨੂੰ ਦਿਖ ਰਹੀ ਹੈ। ਮੈਂ ਆਪਣੇ ਬੰਨੀ ਨੂੰ ਐਨ ਲਿਸ਼ਕਣ ਲੱਗ ਗਈ ਡਾਇਮੰਡ। ਪਹਿਲਾਂ ਚੰਗੀ ਤਰ੍ਹਾਂ ਮੈਲੇ ਮੈਲੇ ਜਿਹੇ ਹੋਏ ਸੀ, ਰੋਜ਼ ਹੀ ਪਾਉਣੀ ਹੈ ਮੇਰੇ, ਦੇਖੀਏ ਤੁਸੀਂ ਵੀਡੀਓਜ਼ ਪਾਏ ਹੋਏ। ਠੀਕ ਹੈ, ਲਓ, ਹੁਣ ਪਾਉਣੀ ਆ ਇਹਨਾਂ ਨੂੰ ਆਪਾਂ, ਲਿਸ਼ਕਾਉਣੀ ਹੈ। ਲਓ ਭੈਣੋ, ਤੁਸੀਂ ਵੀ ਆਪਣੇ ਪੇਕਿਆਂ ਨੂੰ ਜਾਣ ਤੋਂ ਪਹਿਲਾਂ ਆਪਣੇ ਗਹਿਣੇ ਜਿਹੜੇ ਆ ਉਹ ਧੋ ਲੈਣੇ ਆ ਚੰਗੀ ਤਰ੍ਹਾਂ। ਆਹ ਦੇਖੋ, ਦੇਖੋ, ਠੀਕ ਹੈ। ਤੇ ਹੁਣ ਇਹਨਾਂ ਦੀ ਡਬਲ ਟੋਰ ਹੋ ਜਾਣੀ ਹੈ। ਪੇਕਿਆਂ ਨੂੰ ਜਾਣ ਦਾ ਚਾਅ ਹੀ ਕਿੰਨਾ ਹੁੰਦਾ, ਮੈਨੂੰ ਤਾਂ ਆਹੀ ਹੈਰਾਨੀ ਹੈ, ਹਨਾ। ਤਾਂ ਉਹ ਇੰਨਾ ਮਤਲਬ ਅੰਦਰੋਂ ਨਾ ਐਕਸਾਈਟਮੈਂਟ। ਅੱਜ ਮੈਂ ਬਿਲਕੁਲ ਵੀ ਰੈਸਟ ਨਹੀਂ ਕੀਤੀ ਸਵੇਰ ਦੀ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਤਿਆਰੀ ਕਰ ਰਹੀ ਸੀਗੀ ਆਪਦੀ ਜਾਣ ਦੀ। ਲਓ ਜੀ, ਆਪਣੀ ਦੇਖੋ ਲਿਸ਼ਕ ਗਈ ਸਾਰੀ, ਸਾਫ਼ ਹੋ ਗਈ, ਬਿਲਕੁਲ ਸੋਹਣੇ ਸੋਹਣੇ ਹੋ ਗਈ। ਠੀਕ ਹੈ। ਤੇ ਰਿੰਗਸ ਤੁਹਾਨੂੰ ਦਿਖਾਈ ਦਿੱਤੀਆਂ ਦੋ ਇਹ ਵਾਲੀਆਂ, ਮੈਨੂੰ ਰਿੰਗਸ ਪਾਉਣ ਦਾ ਬਹੁਤ ਸ਼ੌਕ ਹੈ। ਤੇ ਲਓ ਜੀ, ਇਹ ਵੀ ਹੋ ਗਈ ਸਾਫ਼। ਠੀਕ ਹੈ, ਇਹਦੇ ਵਿੱਚ ਪਰਲਸ ਲੱਗੇ ਹੋਏ ਨੇ। ਠੀਕ, ਤੇ ਇਹ ਹੋ ਗਈ ਆਪਣੀ ਚੇਨ, ਦੇਖੋ ਤੁਸੀਂ ਬਿਲਕੁਲ ਨਵੀਂ ਲੱਗਣ ਲੱਗ ਗਈ, ਦੇਖੋ ਬਿਲਕੁਲ ਹੀ ਨਵੀਂ ਲੱਗਦੀ ਹੈ, ਲਿਸ਼ਕਦੀ ਹੈ ਹੁਣ ਪੂਰੀ। ਠੀਕ ਹੈ, ਇਹ ਤਾਂ ਆਪਾਂ ਪਾ ਹੀ ਲੈਣੀ ਹੈ ਹੁਣ। ਤੇ ਬਾਕੀ ਹੁਣ ਮੈਂ ਜਿਹੜੇ ਬਾਕੀ ਦੇ ਹੈਗੇ ਆ ਮੋਰ ਮੋਰਨੀਆਂ, ਉਹਨਾਂ ਨੂੰ ਤਾਂ ਮੈਂ ਤਿੰਨ ਜੋੜੇ ਆਪਾਂ ਸਾਫ਼ ਕਰ ਲਏ ਲੈ ਕੇ ਜਾਣ ਵਾਸਤੇ। ਰਿੰਗ ਇਹ ਆਪਾਂ ਪਾ ਲੈਣੀ ਹੈ ਤੇ ਹੁਣ ਆਪਾਂ ਕਾਂਟੇ ਪਾ ਲਏ ਹੋਏ ਆ। ਤੇ ਲਓ ਜੀ, ਇਦਾਂ ਹੀ ਤੁਸੀਂ ਆਪਣੀ ਜਿਹੜੇ ਹੈਗੇ ਆ ਕਾਂਟੇ, ਚੇਨਾਂ ਸਾਰਾ ਕੁਝ ਧੋ ਲੈਣੀ ਹੈ, ਕਿਉਂਕਿ ਛੁੱਟੀਆਂ ਹੈ ਤੇ ਛੁੱਟੀਆਂ ਦੇ ਵਿੱਚ ਇਹ ਸਾਰਾ ਕੁਝ ਸਾਫ਼ ਕਰਨਾ ਜ਼ਰੂਰੀ ਹੈ, ਹਨਾ। ਇਹਨਾਂ ਦੀ ਨਹਾਈ ਧੋਈ ਵੀ ਕਰਨੀ ਜ਼ਰੂਰੀ ਹੁੰਦੀ ਹੈ। ਵੈਸੇ ਮੈਂ ਘੋਲ ਨਹੀਂ ਕਰਦੀ, ਜਦ ਵੀ ਮੈਨੂੰ ਮਤਲਬ ਕਿਤੇ ਜਾਣਾ ਆਉਣਾ ਹੁੰਦਾ ਫਿਰ ਮੈਂ ਜ਼ਰੂਰ ਇਹਨਾਂ ਨੂੰ ਸਾਫ਼ ਕਰਦੀ ਹਾਂ। ਰੂਟੀਨ 'ਚ ਵੀ ਕਦੇ ਕਦੇ ਕਰ ਲੈਂਦੀ ਹਾਂ, ਜੇ ਸਕੂਲ ਜਾਣ ਵੇਲੇ ਵੀ ਜੇ ਥੋੜ੍ਹਾ ਜਿਹਾ ਟਾਈਮ ਹੋਵੇ ਤਾਂ ਮੇਰੀ ਆਦਤ ਹੈ। ਪੈ ਗਿਆ। ਠੀਕ ਹੈ, ਤੇ ਲਓ ਜੀ, ਤੁਸੀਂ ਵੀ ਆਪਣੇ ਜਿਹੜੇ ਹੈਗੇ ਆ ਗਹਿਣੇ ਇਸ ਤਰ੍ਹਾਂ ਹੀ ਸਾਫ਼ ਕਰ ਲੈਣੇ ਆ ਤੇ ਡਬਲ ਰੋਬ ਹੋ ਜਾਂਦਾ ਹੈ ਜਦੋਂ ਆਪਾਂ ਉਹਨਾਂ ਨੂੰ ਸਾਫ਼ ਕਰਕੇ ਪਾਉਣੀ ਹੈ। ਠੀਕ ਹੈ, ਤੇ ਹੁਣ ਤੁਸੀਂ ਸਾਰਿਆਂ ਨੇ ਦੱਸਣਾ ਹੈ ਵੀ ਤੁਸੀਂ ਪੇਕੀ ਕਿੰਨੇ ਕਿੰਨੇ ਦਿਨ ਲਾ ਕੇ ਆਏ, ਕੌਣ ਕੌਣ ਪੇਕੀ ਗਿਆ ਤੇ ਕੌਣ ਕੌਣ ਨਹੀਂ ਗਿਆ। ਜਾਣਾ ਜ਼ਰੂਰ ਹੈ ਸਾਰਿਆਂ ਨੇ। ਠੀਕ ਹੈ, ਤੇ ਲਓ ਜੀ, ਮਿਲਾਂਗੇ ਫਿਰ ਆਪਾਂ ਅਗਲੀ ਕਿਸੇ ਵੀਡੀਓ 'ਚ। ਦੱਸਿਓ ਸੋ ਜਿਹੜੀਆਂ ਟਿਪਸ ਸੀ ਤੁਹਾਨੂੰ ਕੈਸੀਆਂ ਲੱਗੀਆਂ, ਤੁਸੀਂ ਆਪਣੀਆਂ ਟਿਪਸ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ। ਇੱਕੋ ਹੀ ਲਾਈਫ ਹੈ, ਇੰਜੋਏ ਕਰਦੇ ਰਹੋ ਬਹੁਤ ਸਾਰੇ ਪਿਆਰ ਨਾਲ। ਫਿਰ ਮਿਲਾਂਗੇ ਆਪਾਂ ਅਗਲੀ ਕਿਸੇ ਵੀਡੀਓ 'ਚ।